ਭਗਵਾਨ ਵਾਲਮੀਕੀ ਮਹਾਰਾਜ ਦੇ ਖਿਲਾਫ ਸੋਸ਼ਲ ਮੀਡੀਆ ਤੇ ਫਤਿਹਗੜ੍ਹ ਚੂੜੀਆਂ ਦੇ ਇੱਕ ਨਿਹੰਗ ਸਿੰਘ ਦੇ ਵੱਲੋਂ ਗਲਤ ਤੇ ਭੱਦੀ ਸ਼ਬਦਾਵਲੀ ਬੋਲਣ ਤੇ ਸਖਤ ਕਾਰਵਾਈ ਦੀ ਮੰਗ ਨੂੰ ਲੈ ਕੇ ਕਪੂਰਥਲਾ ਦੀਆਂ ਵਾਲਮੀਕ ਸਮਾਜ ਦੀ ਸਿਰਮੌਰ ਜਥੇਬੰਦੀਆਂ ਦੇ ਆਗੂ ਤੇ ਵਰਕਰਾਂ ਦੇ ਵੱਲੋਂ ਬੱਸ ਸਟੈਂਡ ਕਪੂਰਥਲਾ ਵਿਖੇ ਭਾਰੀ ਮੀਂਹ ਦੀ ਪਰਵਾਹ ਕੀਤੇ ਬਿਨਾਂ ਧਰਨਾ ਲਗਾ ਦਿੱਤਾ ਗਿਆ। ਇਸ ਮੌਕੇ ਵਾਲਮੀਕੀ ਆਗੂਆਂ ਦਾ ਕਹਿਣਾ ਹੈ ਕਿ ਸਾਡੇ ਭਗਵਾਨ ਵਾਲਮੀਕਿ ਜੀ ਦੇ ਖਿਲਾਫ ਫਤਿਹਗੜ੍ਹ ਚੂੜੀਆਂ ਦੇ ਨਿਹੰਗ ਸਿੰਘ ਦੇ ਵੱਲੋਂ ਜੋ ਸੋਸ਼ਲ ਮੀਡੀਆ ਤੇ ਗਲਤ ਤੇ ਭੱਦੀ ਸ਼ਬਦਾਵਲੀ ਬੋਲੀ ਗਈ ਹੈ, ਭਾਵੇਂ ਪ੍ਰਸ਼ਾਸਨ ਨੇ ਉਸ ਦੋਸ਼ੀ ਦੇ ਉੱਪਰ ਪਰਚਾ ਦਰਜ ਕਰ ਲਿਆ, ਪਰ ਸਾਡੀ ਮੰਗ ਹੈ ਕਿ ਉਕਤ ਦੋਸ਼ੀ ਤੇ SC ST act ਲਗਾ ਕੇ ਜੁਰਮ ਦੇ ਵਿੱਚ ਵਾਧਾ ਕੀਤਾ ਜਾਵੇ। ਇਸ ਮੌਕੇ DSP sub division ਦੀਪਕਰਨ ਸਿੰਘ ਨੇ ਮੌਕੇ ਤੇ ਆਏ ਸਮੂਹ ਵਾਲਮੀਕੀ ਜਥੇਬੰਦੀਆਂ ਦੇ ਵੱਲੋਂ ਜਿਹੜਾ ਮੰਗ ਪੱਤਰ ਹੈ ਉਹ ਪ੍ਰਾਪਤ ਕੀਤਾ ਹੈ ਤੇ ਇਸੇ ਦਰਮਿਆਨ ਕਾਰਵਾਈ ਦਾ ਵੀ ਭਰੋਸਾ ਦਿੱਤਾ ਹੈ।
ਕਿ ਅਸੀਂ ਹਰੇਕ ਧਰਮ ਨੂੰ ਸਤਿਕਾਰ ਦਿੰਦੇ ਆ, ਹਰੇਕ ਮਹਾਪੁਰਸ਼ਾਂ ਨੂੰ ਸਤਿਕਾਰ ਦਿੰਦੇ ਆ। ਇੱਕ ਅਖੌਤੀ ਨਿਹੰਗ ਨੇ ਬਹੁਤ ਅਪਸ਼ਬਦ ਬੋਲੇ ਭਗਵਾਨ ਵਾਲਮੀਕਿ ਜੀ ਨੂੰ, ਜਿਨ੍ਹਾਂ ਨੇ ਰਾਮਾਇਣ ਲਿਖੀ ਹੈ, ਜਿਹਨਾਂ ਦੇ ਕੋਲ ਜਾ ਕੇ ਸੀਤਾ ਮਾਤਾ ਨੇ ਵੀ ਸ਼ਰਨ ਲਈ, ਲਵ ਕੁਸ਼ ਨੂੰ ਯੁੱਧ ਵਾਸਤੇ ਤਿਆਰ ਕੀਤਾ ਗਿਆ, ਰਾਮ ਦੀ ਸਾਰੀ ਸੈਨਾ ਮੂਰਛਿਤ ਕਰ ਦਿੱਤੀ। ਔਰ ਮੈਨੂੰ ਸਮਝ ਨਹੀਂ ਲੱਗੀ ਕਿ ਉਹਨੇ ਐਡਾ ਵੱਡਾ ਬਾਣਾ ਪਾ ਕੇ ਇਹ ਗੱਲਾਂ ਕਿਸ ਤਰ੍ਹਾਂ ਕਹਿ ਦਿੱਤੀਆਂ। ਅਸੀਂ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਖਾਸ ਕਰਕੇ ਐਸਐਸਪੀ ਸਾਹਿਬ ਕਪੂਰਥਲਾ, ਅਗਰ ਇਹਦੀ ਜਿਹੜੀ FIR ਕੱਟੀ ਗਈ ਹੈ ਉਹਦੇ ਵਿੱਚ ਵਾਧਾ ਨਾ ਕੀਤਾ ਗਿਆ, ਉਹਨੂੰ ਜਲਦੀ ਗ੍ਰਿਫਤਾਰ ਨਾ ਕੀਤਾ ਗਿਆ ਤੇ ਬਹੁਤ ਤਿੱਖਾ ਸੰਘਰਸ਼ ਕੀਤਾ ਜਾਏਗਾ। ਸਾਡੀ ਇਹੀ ਬੇਨਤੀ ਹੈ ਕਿ ਸਾਨੂੰ ਮੌਕਾ ਨਾ ਦਈਓ।
ਉਸ ਜਿਹੜਾ ਅਖੌਤੀ ਨਿਹੰਗ ਆ, ਅਸੀਂ ਅੱਜ ਮੰਗ ਕਰਨ ਆਏ ਆ ਕਿ ਉਹਦੇ ਉੱਤੇ SC ST act ਔਰ ਇੱਕ ਦੋ ਜਾਤਾਂ ਨੂੰ ਆਪਸ ਵਿੱਚ ਲੜਾਉਣ ਤੇ ਭੜਕਾਉਣ, ਦੰਗੇ ਕਰਵਾਉਣ ਤੇ ਜਿਹੜੀ ਦੇਸ਼ ਨੂੰ ਧਰੋਹ ਦਾ ਜਿਹੜਾ ਪਰਚਾ ਦਰਜ ਕਰਕੇ ਕਪੂਰਥਲਾ ਪੁਲਿਸ ਜਿਹੜੀ ਆ ਉਹਨੂੰ ਜਲਦੀ ਗ੍ਰਿਫਤਾਰ ਕਰੇ ਜਾਂ ਜਲੰਧਰ ਪੁਲਿਸ ਦੋਨੇ ਮਿਲ ਕੇ ਉਹਦੇ ਜਿਹੜੇ ਪਰਚੇ ਦੇ ਵਿੱਚ ਜਿਹੜੀਆਂ ਧਾਰਾਵਾਂ ਬਾਕੀ ਰਹਿੰਦੀਆਂ ਨੇ, ਉਹਨਾਂ ਦੇ ਉੱਤੇ ਕਾਰਵਾਈ, ਸਖਤ ਤੋਂ ਸਖਤ ਕਾਰਵਾਈ ਕਰਕੇ ਉਹਨੂੰ ਜੇਲ੍ਹ ਦੇ ਵਿੱਚ ਡੱਕੇ, ਤਾਂ ਕਿ ਅੱਗੇ ਤੋਂ ਕੋਈ ਵੀ ਇਦਾਂ ਦਾ ਸ਼ਖਸ ਜਿਹੜਾ ਕਥਾਵਾਚਕ ਆ, ਨਿਕੰਮਾ ਕੁੱਤਾ, ਉਹ ਇਸ ਤਰ੍ਹਾਂ ਦੀ ਭਾਸ਼ਾ ਦਾ ਪ੍ਰਯੋਗ ਭਗਵਾਨ ਵਾਲਮੀਕਿ ਜੀ ਬਾਰੇ ਨਾ ਕਰ ਸਕੇ। ਸੋ ਅਸੀਂ ਪ੍ਰਸ਼ਾਸਨ ਨੂੰ ਫੇਰ ਅਪੀਲ ਕਰਦੇ ਹਾਂ ਕਿ ਉਸ ਦੇ ਉੱਤੇ ਜਲਦੀ ਤੋਂ ਜਲਦੀ ਜਿਹੜੀਆਂ ਸਖਤ ਧਾਰਾਵਾਂ ਲਗਾ ਕੇ ਉਸ ਨੂੰ ਜਲਦੀ ਗ੍ਰਿਫਤਾਰ ਕੀਤਾ ਜਾਵੇ। ਅਗਰ ਪੁਲਿਸ ਨੇ ਥੋੜੇ ਦਿਨਾਂ ਦੇ ਵਿੱਚ ਵਿੱਚ ਉਹਨੂੰ ਗ੍ਰਿਫਤਾਰ ਨਾ ਕੀਤਾ ਤਾਂ ਇਸ ਤੋਂ ਵੱਡਾ ਇੱਕ ਹੋਰ ਸੰਘਰਸ਼ ਜਿਹੜਾ ਤਿੱਖਾ ਸੰਘਰਸ਼ ਕੀਤਾ ਜਾਵੇਗਾ, ਜਿਹਦੀ ਜ਼ਿੰਮੇਵਾਰੀ ਪੁਲਿਸ ਪ੍ਰਸ਼ਾਸਨ ਦੇ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਹੋਵੇਗੀ।
ਸੋਸ਼ਲ ਮੀਡੀਆ ਦੇ ਰਾਹੀਂ ਸਾਡੇ ਇਸ਼ਟ ਗੁਰੂ ਭਗਵਾਨ ਵਾਲਮੀਕ ਜੀ ਮਹਾਰਾਜ ਤੇ ਗਲਤ ਟਿੱਪਣੀਆਂ ਕੀਤੀਆਂ ਜਾਂਦੀਆਂ ਆ। ਪਿਛਲੇ ਦਿਨੀਂ ਇੱਕ ਅਖੌਤੀ ਨਕਲੀ ਨਿਹੰਗ, ਇਹਨੂੰ ਮੈਂ ਸਿੰਘ ਨਹੀਂ ਕਹਿ ਸਕਦਾ, ਅਖੌਤੀ ਨਕਲੀ ਨਿਹੰਗ ਬਣੇ ਸੁਖਵੀਰ ਸਿੰਘ ਨੇ ਜੋ ਇੱਕ ਸਟੇਜ ਤੋਂ ਸੋਸ਼ਲ ਮੀਡੀਆ ਦੇ ਵਿੱਚ ਜੋ ਵਾਇਰਲ ਹੋਈ ਵੱਡੇ ਪੱਧਰ ਤੇ ਇਹ ਵੀਡੀਓ, ਜਿਸ ਵਿੱਚ ਭਗਵਾਨ ਵਾਲਮੀਕ ਜੀ ਮਹਾਰਾਜ ਦੇ ਉੱਤੇ ਗਲਤ ਟਿੱਪਣੀਆਂ ਕੀਤੀਆਂ, ਜਿਸ ਦੇ ਨਾਲ ਦੇਸ਼ ਦੇ ਕਰੋੜਾਂ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਦੇ ਹਿਰਦੇ ਵਲੂੰਧਰੇ ਗਏ ਔਰ ਦਿਲਾਂ ਨੂੰ ਡੂੰਘੀ ਸੱਟ ਵੱਜੀ ਹੈ। ਅਸੀਂ ਪ੍ਰਸ਼ਾਸਨ ਕੋਲੋਂ ਮੰਗ
ਨੇ ਭਗਵਾਨ ਵਾਲਮੀਕ ਜੀ ਦੇ ਖਿਲਾਫ ਕੁਝ ਅਪਸ਼ਬਦਾਵਲੀ ਵਰਤੀ ਆ। ਅਸੀਂ ਕ੍ਰਿਸਚੀਅਨ ਭਾਈਚਾਰੇ ਦੇ ਬਿਹਾਫ ਤੋਂ ਉਹਨਾਂ ਸ਼ਬਦਾਂ ਦਾ ਪੁਰਜੋਰ ਖੰਡਨ ਕਰਦੇ ਹਾਂ, ਨਿਖੇਧੀ ਕਰਦੇ ਹਾਂ ਔਰ ਅਸੀਂ ਮਸੀਹ ਭਾਈਚਾਰੇ ਵੱਲੋਂ ਤੁਹਾਨੂੰ ਆਸ਼ਵਾਸਨ ਦਿਵਾਉਂਦੇ ਹਾਂ, ਤੁਹਾਡਾ ਸਮਰਥਨ ਕਰਦੇ ਹਾਂ। ਅਗਰ ਇਹੋ ਜਿਹਾ ਬੰਦਾ ਕਿਤੇ ਵੀ ਕੋਈ ਕਿਸੇ ਵੀ ਧਰਮ ਦੇ ਖਿਲਾਫ ਬੋਲਦਾ, ਅਸੀਂ ਤੁਹਾਡੇ ਨਾਲ ਮੋਢਾ ਨਾਲ ਮੋਢਾ ਲਾ ਕੇ ਖੜੇ ਹਾਂ। ਅਗਰ ਕੋਈ ਪ੍ਰਸ਼ਾਸਨ ਨੇ ਆਨਾਕਾਨੀ ਕੀਤੀ ਤੇ ਤਾਂ ਵੀ ਅਸੀਂ ਤੁਹਾਡੇ ਨਾਲ ਆ। ਮੈਂ ਤੁਹਾਨੂੰ ਦੱਸਦਾ, ਉਹ ਬੰਦਾ ਕੋਈ ਧਰਮੀ ਨਹੀਂ ਹੋ ਸਕਦਾ, ਉਹ ਬੰਦਾ ਅਧਰਮੀ ਆ ਜਿਹੜਾ ਐਡੇ ਵੱਡੇ ਰਹਿਬਰ ਦੇ ਖਿਲਾਫ ਇਦਾਂ ਦੀ ਗੰਦੀ ਸ਼ਬਦਾਵਲੀ ਵਰਤ ਰਿਹਾ। ਮੈਂ ਜਿਹੜੇ ਆਪਣੇ ਜੁਝਾਰੂ ਸਾਥੀ ਆ, ਉਹਨਾਂ ਦਾ ਜੋਸ਼ ਦੇਖ ਰਿਹਾ। ਬੇਸ਼ੱਕ ਮੀਂਹ ਪੈ ਰਿਹਾ, ਲੇਕਿਨ ਜੋ ਮਰਜ਼ੀ ਹੋ ਰਿਹਾ, ਇਹ ਜੋਸ਼ ਕਦੀ ਠੰਡਾ ਪੈਣ ਵਾਲਾ ਨਹੀਂ। ਸਾਡਾ ਭਾਈਚਾਰਾ ਇੱਕ ਆ। ਅਸੀਂ
ਐਨਐਸ ਤੇ ਜਾਂ 298 ਲੱਗਣੀ ਹੈ, ਉਹਦੇ ਤਹਿਤ ਪਰਚਾ ਦਰਜ ਕਰਕੇ ਉਹਨੂੰ ਜਿਹੜਾ ਗ੍ਰਿਫਤਾਰ ਕਰਨ ਦੀਆਂ ਜਿਹੜੀਆਂ ਟੀਮਾਂ ਭੇਜੀਆਂ ਜਾਣ।
ਸਾਧਨਾ ਚੱਲ ਰਹੀ ਹੈ, ਜਿਹੜਾ ਸਾਡਾ ਮੰਗ ਪੱਤਰ ਹੈ ਸਭ ਤੋਂ ਪਹੁੰਚੂਗਾ, ਜਿਵੇਂ ਬਾਕੀ ਅਫਸਰਾਂ ਨੂੰ ਹੁਕਮ ਹੋਊਗਾ ਤਾਂ ਕੀਤਾ ਜਾਊਗਾ, ਮੈਂ ਸਾਫ ਹੋਊਗਾ, ਬਣਦੀ ਕਾਰਵਾਈ ਕੀਤੀ ਜਾਵੇਗੀ। ਪਰ ਉਨੀ ਦੇਰ ਸਾਡੀ ਪ੍ਰਸ਼ਾਸਨ ਦੀ ਤੁਹਾਨੂੰ ਸਾਰਿਆਂ ਨੂੰ ਇਹ ਰਿਕੁਐਸਟ ਹੈ ਕਿ ਆਪਾਂ ਪਲੀਜ਼ ਕਰਕੇ ਆਮ ਪਬਲਿਕ ਨੂੰ ਤੰਗ ਨਾ ਕਰੀਏ ਤੇ ਜਿਨ੍ਹਾਂ ਨੇ ਪ੍ਰੋਟੈਸਟ ਕਰਨਾ ਹੈ, ਉਹ ਸ਼ਾਂਤਮਈ ਤਰੀਕੇ ਨਾਲ ਰੋਡ ਤੇ ਬੈਠ ਸਕਦੇ ਨੇ, ਪਰ ਆਪਾਂ ਰਿਸ਼ਤਾ ਨਾ ਮੰਗ ਪੱਤਰ ਤੇ ਮੈਂ ਲੈ ਕੇ
ਆਪਾਂ ਮਿਲ ਵੀ ਲੈਣਾ ਉਹਨਾਂ ਨੂੰ, ਪਹਿਲੇ ਬੰਦੇ ਨੂੰ ਮਿਲ ਵੀ ਲਿਓ, ਕਹਿੰਦਾ ਮੰਗ ਪੱਤਰ ਦੇ ਦਿਓ।
ਸਾਨੂੰ ਲੋੜ ਤਦੇ ਪੈਂਦੀ ਹੈ ਜੇ ਸਾਡੀ ਸੁਣਵਾਈ ਨਹੀਂ ਹੁੰਦੀ। ਸਾਡੀ ਸਾਨੂੰ ਲੋਕਾਂ ਅਸੀਂ ਲੋੜ ਜਾਣ ਨਹੀਂ ਪੈਂਦੇ ਜੀ।
ਆ ਬੀਜ ਬੜੇ ਕਿੰਨੇ ਹੋ ਰਹੇ ਆ।
ਪਹਿਲੋਂ ਵੀ ਤੁਹਾਡੇ ਅੱਜ ਡਿਪਟੀ ਸਾਹਿਬ ਨੇ ਬਹੁਤ ਆਸ਼ਵਾਸਨ ਦਿੱਤੇ ਪਏ ਆ, ਹੋਰ ਭਗਵਾਨ ਵਾਲਮੀਕਿ ਜੈਨ ਮਰਜ਼ੀ ਉਹਦੇ ਪਰ ਪਹਿਲਾਂ ਲਾ ਕੇ ਤਾਂ ਵੀ ਅਸੀਂ ਲੋਕਾਂ ਨੂੰ ਸਾਡੀ ਖੁਸ਼ੀ ਨਹੀਂ ਆ, ਅਸੀਂ ਖੁਸ਼ੀ ਨਾਲ ਨਹੀਂ ਬੈਠੇ ਜਨਾਬ। ਸਾਨੂੰ ਸਿਰਫ ਸਾਡੀ ਸੁਣਵਾਈ ਨਹੀਂ ਹੁੰਦੀ, ਪੁਲਿਸ ਸੁਣਵਾਈ ਨਹੀਂ ਕਰਦੀ ਤਾਂ ਕੰਮ ਪੁਲਿਸ ਤੇ ਬੈਠਣਾ ਪੈਂਦਾ ਜੀ।
ਸਾਡੀ ਤੇ ਬੇਨਤੀ ਹੈ, ਸਰਕਾਰ ਸਾਨੂੰ ਇਨਸਾਫ ਦਿੱਤਾ ਹੋਵੇ।
ਤੇ ਡਿਪਟੀ ਸਾਹਿਬ, ਗੱਲ ਏਦਾਂ ਵਾ, ਇੱਕ ਮਿੰਟ ਵੀਰਾ ਜੀ, ਏਦਾਂ ਵਾ ਗੱਲ, ਦੇਖੋ ਸਾਡੇ ਕੁਛ ਮੁੱਦੇ ਅਧੂਰੇ ਪਏ ਨੇ, ਹਾਲੇ ਤੱਕ ਉਹ ਨਹੀਂ ਪੂਰੇ ਕੀਤੇ ਗਏ। ਤੇ ਇਸ ਕਰਕੇ ਸਾਡੀ ਬੇਨਤੀ ਹੈ, ਦੇਖੋ 20 ਵਾਧੇ ਤੁਸੀਂ ਆ ਸਕਦੇ ਆ ਤੇ ਜੇਕਰ ਵੀ ਸਾਨੂੰ ਤਿੱਖਾ ਕੋਈ ਸੰਘਰਸ਼ ਕਰਨਾ ਪਿਆ ਨਾ, ਤੇ ਹਾਲਾਤ ਵੀ ਖਰਾਬ ਹੋਣਗੇ। ਅਸੀਂ ਨਹੀਂ ਕਰਨਾ ਚਾਹੁੰਦੇ, ਕਿਉਂਕਿ ਅਸੀਂ ਲੋਕ ਵੀ ਪੜ੍ਹੀ ਲਿਖੀ ਹੈ। ਉਸ ਤਰ੍ਹਾਂ ਹਮਲੇ ਜਿਹੜੇ ਗਲਤ ਸ਼ਬਦ ਇਸਤੇਮਾਲ ਕੀਤੇ ਹੈ ਨਾ, ਅਸੀਂ ਬਹੁਤ ਕੁਝ ਕਰ ਸਕਦੇ ਸੀ, ਲੇਕਿਨ ਨਹੀਂ, ਪਹਿਲਾਂ ਕਾਨੂੰਨ, ਅਗਰ ਕਾਨੂੰਨ ਨਹੀਂ ਕੁਝ ਕਰੇਗਾ ਤਾਂ ਫਿਰ ਜੋ ਸਾਡਾ ਸਮਾਜ ਸਾਨੂੰ ਕਹੇਗਾ, ਅਸੀਂ ਉੱਤੇ ਪਹਿਰਾ ਦੇਵਾਂਗੇ। ਸਾਡੀ ਤੁਹਾਨੂੰ
ਵਾਲਮੀਕ ਸ਼ਕਤੀ, ਵਾਲਮੀਕ ਸ਼ਕਤੀ, ਵਾਲਮੀਕ ਸ਼ਕਤੀ।
ਆਸ਼ਵਾਸਨ ਦਵਾ। ਆਣਾ ਨੂੰ ਖੁੱਲ੍ਹ ਪੁੱਤਰ ਥੋੜਾ ਜਿਹਾ।